KHABAR HUN TAK channel ਵੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਕੁਲਦੀਪ ਸਿੰਘ ਦੀਪਾ। ਵਾਰਡ ਨੰਬਰ ਤੇਈ ਤੋਂ ਆਜ਼ਾਦ ਉਮੀ- ਉਮੀਦਵਾਰ ਵੱਲੋਂ ਸਿਮਰਜੀਤ ਕੌਰ ਵੱਲੋਂ ਅੱਜ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋ ਕੇ ਗੁਰੂ ਸਾਹਿਬ ਦਾ ਓਟ ਆਸਰਾ ਲਿਆ ਵਾ। ਚੋਣ ਨਿਸ਼ਾਨ ਜਹਾਜ਼ ਆ। ਆਪਣੇ ਵੋਟਰਾਂ ਤੱਕ ਗੱਲ ਪਹੁੰਚਾਉਣ ਲਈ ਇਸ ਨਾਲ ਘਰ ਪਹੁੰਚੇ ਆ। ਇੱਕ ਛੋਟੇ ਜਿਹੇ ਪਰਿਵਾਰ ਤੋਂ, ਇੱਕ ਗ੍ਰਹਿਣੀ ਤੋਂ ਰਾਜਨੀਤੀ ਵੱਲ ਪ੍ਰਵੇਸ਼ ਕਰਨ ਜਾ ਰਹੇ ਆ। ਟਿਕਟ ਲੜੀ ਆ, ਚੋਣ ਨਿਸ਼ਾਨ ਜਹਾਜ਼ ਮਿਲਿਆ ਵਾ, ਆਜ਼ਾਦ ਉਮੀਦਵਾਰ ਵੱਲੋਂ ਲੋਕਾਂ 'ਚ ਵਿਚਰਨ ਜਾ ਰਹੇ ਆ। ਆਓ ਸਵਾਗਤ ਕਰਦੇ ਆ ਤੇ ਗੱਲਬਾਤ ਕਰਦੇ ਆ ਭੈਣ ਜੀ ਸਿਮਰਜੀਤ ਕੌਰ ਦਾ। ਭੈਣ ਜੀ, ਬਹੁਤ ਬਹੁਤ ਸਵਾਗਤ ਸਾਡੇ ਚੈਨਲ ਤੇ। ਕਿਵੇਂ ਲੱਗਦਾ ਵਾ ਇੱਕ ਘਰ ਚੋਂ ਉੱਠ ਕੇ ਰਾਜਨੀਤੀ ਵਿੱਚ ਅੱਜ ਤੁਸੀਂ ਐਮਸੀ ਦੀ ਟਿਕਟ ਚੋਣ ਲੜਨ ਜਾ ਰਹੇ ਜੇ?
ਬਹੁਤ ਵਧੀਆ ਲੱਗਦਾ ਭਾਜੀ।
ਹੂੰ।
ਹਾਂਜੀ।
ਕੀ ਸੋਚ, ਮਨ ਦੀ ਭਾਵਨਾ ਕੀ ਆ, ਕੀ ਕਰਨਾ ਚਾਹੁੰਦੇ ਹੋ ਤੁਸੀਂ ਇਹ 'ਚ?
ਮਨ ਦੀਆਂ ਭਾਵਨਾਵਾਂ ਇਹ ਆ ਕਿ ਗਲੀ ਮਹੱਲੇ ਦਾ ਵਿਕਾਸ ਹੋਵੇ ਤੇ ਬੱਚੇ ਸਾਰਿਆਂ ਦਾ ਸਹਿਯੋਗ ਮਿਲੇ, ਗਲੀ ਮਹੱਲੇ ਦਾ ਸਹਿਯੋਗ ਮਿਲੇ ਤੇ ਆਪਾਂ ਅੱਗੇ ਕੰਮ ਕਰੀਏ।
ਹੂੰ। ਹੂੰ। ਕੀ ਬਾਤ ਆ।
ਹਾਂਜੀ।
ਚੰਗੀ ਸੋਚ ਲੈ ਕੇ ਚੱਲੇ ਹੋ। ਗੁਰੂ ਸਾਹਿਬ ਦਾ ਅੱਜ ਓਟ ਸਾਹਿਬ ਵੀ ਲਿਆ, ਅੱਜ ਅਰਦਾਸ ਕਰਾਈਏ ਮਹਾਰਾਜ ਕੋਲ।
ਹਾਂਜੀ। ਹਾਂਜੀ।
ਕੀ ਲੱਗਦਾ, ਕਿਸ ਤਰ੍ਹਾਂ ਦਾ ਲੋਕਾਂ ਵੱਲੋਂ ਤੁਹਾਨੂੰ ਸਹਿ- ਸਹਿਯੋਗ ਮਿਲਦਾ ਪਿਆ?
ਬਹੁਤ ਵਧੀਆ ਸਹਿਯੋਗ ਮਿਲੇਗਾ, ਗਲੀ ਮਹੱਲਾ ਸਾਰਾ ਨਾਲ ਬਹੁਤ ਵਧੀਆ ਸਹਿਯੋਗ ਮਿਲੇਗਾ।
ਹੂੰ। ਕੀ ਕਹਿਣਾ ਚਾਹੋਗੇ ਵੋਟਰਾਂ ਨੂੰ ਜਿਹੜੇ ਤੁਹਾਡੇ ਵਾਰਡ ਦੇ, ਇੱਕੀ ਵਾਰਡ, ਤੇਈ ਵਾਰਡ ਦੇ?
ਇਹੀ ਕਹਿਣਾ ਚਾਹਾਂਗੇ ਵੀ ਵੋਟ ਪਾ ਕੇ ਤੇ ਸਾਨੂੰ ਜਿਤਾਓ, ਆਪਾਂ ਅੱਗੇ ਤੁਹਾਡੇ ਕੰਮ ਕਰਾਂਗੇ।
ਬਹੁਤ ਸੋਹਣੀ ਗੱਲ।
ਹਾਂਜੀ।
ਹਰਮਨ, ਕੀ ਲੱਗਦਾ, ਕਿਸ ਤਰ੍ਹਾਂ ਦਾ ਲੋਕਾਂ ਵੱਲੋਂ ਹੁੰਗਾਰਾ ਮਿਲਿਆ? ਗਏ ਜੀ।
ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੁੰਗਾਰਾ ਬਹੁਤ ਵਧੀਆ ਮਿਲਿਆ ਵਾ ਸਾਰਿਆਂ ਵੱਲੋਂ, ਇੱਕ ਤਰਫਾ ਇੱਕ ਫੈਸਲਾ ਵਾ।
ਹੂੰ। ਹੂੰ।
ਲੋਕ ਨਾ ਅੱਕੇ ਪਏ ਸੀ ਸਾਡੇ ਵਾਰਡ ਦੇ ਵਿੱਚ, ਹਮੇਸ਼ਾ ਇੱਕੋ ਬੰਦਾ ਪਾਰਟੀ ਬਦਲ ਕੇ ਤੇ ਇੱਥੇ ਆ ਕੇ ਮਤਲਬ ਆਪਣਾ ਜਿੱਦਾਂ ਕਹਿ ਲਓ ਕਿ ਪੱਕੀ ਸੀਟ ਨਹੀਂ ਮਿਲਦੀ ਹੁੰਦੀ, ਗੱਦੀ ਹੁੰਦੀ ਆ, ਇੱਥੇ ਮੈਂ ਹੀ ਬਹਿ ਸਕਦਾ, ਕੋਈ ਹੋਰ ਨਹੀਂ ਬਹਿ ਸਕਦਾ।
ਹੂੰ। ਹੂੰ।
ਸਾਰੇ ਉਸ ਬੰਦੇ ਦੇ ਖਿਲਾਫ ਹੋ ਗਏ ਆ ਤੇ ਆਪਾਂ ਮਤਲਬ ਮੈਦਾਨ 'ਚ ਆਏ ਆ।
ਹੂੰ।
ਪਹਿਲੀ ਗੱਲ ਆਪਣਾ ਨਾ ਰਾਜਨੀਤੀ ਦਾ ਕੋਈ ਪਿਛੋਕੜ ਰਿਹਾ ਵਾ, ਨਾ ਹੀ ਕੁਛ, ਅਸੀਂ ਆਪਣਾ ਕੰਮ ਕਰਕੇ ਖਾਣ ਵਾਲੇ ਬੰਦੇ ਆ ਤੇ ਆਪਾਂ ਚਾਹੁੰਦੇ ਕਿ ਗਲੀ ਮੁਹੱਲੇ ਦਾ ਵਿਕਾਸ ਹੋਵੇ।
ਹੂੰ। ਹੂੰ। ਹੂੰ।
ਸਾਡੇ ਜਾ ਕੇ ਵੇਖੋ ਜਿਹੜੀ ਰੋਹੀ ਆ, ਕਸੂਰ ਨਾਲਾ ਵੱਜਦਾ ਜਿਹੜਾ ਸ਼ਹਿਰ ਦੇ ਵਿੱਚੋਂ ਲੰਘਦਾ ਵਾ, ਪਾਕਿਸਤਾਨ ਨੂੰ ਜਾਂਦਾ ਵਾ, ਉਹਦੇ ਉਹਦਾ ਹਾਲ ਇੰਨਾ ਮੰਦਾ ਕਿ ਜਿਹੜੇ ਉਹਦੇ ਆਲੇ ਦੁਆਲੇ ਲੋਕ ਰਹਿੰਦੇ ਆ, ਉਹਦਾ ਇੰਨਾ ਬੁਰਾ ਹਾਲ ਆ ਨਾ ਲੋਕਾਂ ਦਾ।
ਹੂੰ। ਹੂੰ। ਹੂੰ।
ਉਹਦੇ ਕਰਕੇ ਨਾ ਕਿਸੇ ਐਮਸੀ ਨੇ, ਨਾ ਐਮਐਲਏ ਨੇ, ਨਾ ਹੀ ਕਿਸੇ ਲੀਡਰ ਨੇ ਸਾਰ ਲਈ।
ਹੂੰ।
ਵੋਟਾਂ ਵੇਲੇ ਆ ਜਾਂਦੇ ਆ।
ਹੂੰ।
ਸਾਡੀ ਸਾਰਿਆਂ ਨੂੰ ਇਹ ਰਿਕੁਐਸਟ ਆ ਕਿ ਅਸੀਂ ਤੁਹਾਡੀ ਵਾਰਡ ਦੇ ਵਸਨੀਕ ਆ, ਇੱਥੇ ਜੰਮੇ ਆ, ਇੱਥੇ ਰਹਿ ਜਾਣਾ ਵਾ ਅਸੀਂ, ਠੀਕ ਆ।
ਹੂੰ। ਹੂੰ।
ਇੱਕ ਵਾਰੀ ਸਾਡੇ ਤੇ ਅਮ- ਆਪਣੇ ਵਿਸ਼ਵਾਸ ਕਰਕੇ ਵੇਖੋ ਤਾਂ ਜੋ ਅਸੀਂ ਜੇ ਅਸੀਂ ਅਗਲੀ ਵਾਰ ਕੰਮ ਨਾ ਕਰਾਂਗੇ ਤੇ ਅਸੀਂ, ਮੈਂ ਆਪ ਕਹਿੰਦਾ ਵਾਂ ਕਿ ਅਸੀਂ ਖੜੇ ਹੀ ਨਾ ਹੋਵਾਂਗੇ, ਅਸੀਂ ਵੋਟ ਮੰਗਣ ਨਾ ਆਵਾਂਗੇ ਜੇ ਅਸੀਂ ਕੰਮ ਨਾ ਕਰਾਂਗੇ।
ਹੂੰ। ਹੂੰ। ਕੀ ਕੀ ਮੁੱਦੇ ਕੀ ਰਹਿਣਗੇ ਇਸ ਵਿੱਚ?
ਮੁੱਦੇ ਇਹਦੇ ਇਹ ਆ ਕਿ ਇੱਕ ਤੇ ਇਸ ਕਸੂਰ ਨਾਲੇ ਦੀ ਸਫਾਈ ਹੋਣ ਵਾਲੀ ਆ, ਜਿਹਦਾ ਮਤਲਬ ਬੜੇ ਚਿਰ ਤੋਂ ਜਦੋਂ ਮੈਂ ਉਹ ਸੰਭਾਲੀ ਆ, ਠੀਕ ਆ, ਪੰਜੀ ਛੱਬੀ ਸਾਲਾਂ ਦਾ ਮੈਂ ਆ ਤੇ ਮਤਲਬ ਮੈਨੂੰ ਨਹੀਂ ਲੱਗਦਾ ਕਿ ਕੋਈ ਸਫਾਈ ਹੋਈ ਸੀ ਇੱਥੇ ਕਦੀ, ਠੀਕ ਆ।
ਜੀ। ਹੂੰ। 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 ਹੂੰ।
ਲੋਕੀ ਜਾ ਕੇ ਵੇਖ ਲਓ ਤੁਸੀਂ, ਬਹੁਤ ਬੁਰਾ ਹਾਲ ਹੈ ਉੱਥੋਂ ਦਾ।
ਹੂੰ।
ਸਟਰੀਟ ਲਾਈਟਾਂ ਬੰਦ ਪਈਆਂ ਨੇ।
ਹੂੰ।
ਆ ਹੁਣ ਐਮਸੀ ਦੀ ਚੋਣ ਆ, ਇਹਦੇ ਕਰਕੇ ਥੋੜ੍ਹੀਆਂ ਬਹੁਤੀਆਂ ਜਗਾਤੀਆਂ ਨੇ, ਆ ਸਾਡੀ ਗਲੀ ਦੀਆਂ ਬੰਦ ਪਈਆਂ ਨੇ।
ਹੂੰ।
ਤੇ ਇਹੀ ਮੁੱਦਾ ਵਾ ਬਸ। ਲੋਕਾਂ ਲੋਕਾਂ ਨੂੰ ਕੀ ਚਾਹੀਦਾ? ਇਹੀ ਚਾਹੀਦਾ ਵਾ ਕਿ ਸਾਡੇ ਸਾਫ਼ ਸੁਥਰੀ ਹੋਵੇ ਜਗ੍ਹਾ ਤੇ ਸਾਡੀਆਂ ਸਟਰੀਟ ਲਾਈਟਾਂ ਹੋਣ।
ਹੂੰ।
ਹੋਰ ਲੋਕਾਂ ਨੂੰ ਕੀ ਚਾਹੀਦਾ ਦੱਸੋ?
ਸਾਹਮਣੇ ਮੰਝੇ ਹੋਏ ਖਿਡਾਰੀ ਆ, ਪੁਰਾਣੇ ਰਾਜਨੀਤਿਕ ਬੰਦੇ ਆ, ਕਿਵੇਂ ਲੱਗਦਾ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਚੰਗੀ ਗੱਲ ਆ, ਮੁਕਾਬਲਾ ਹੋਊਗਾ ਤੇ ਫੇਰ ਹੀ ਆ। ਅਸੀਂ ਆਪਣੇ ਮੰਨ ਲਓ ਕਿ ਮੁੱਦਿਆਂ ਤੇ ਰਾਜਨੀਤੀ ਕਰਾਂਗੇ।
ਹੂੰ ਹੂੰ
ਸਾਡੇ ਵੱਲੋਂ ਸਾਡੇ ਇਹ ਆ ਕਿ ਮਤਲਬ ਇਕਵੰਜਾ ਸੌ ਰੁਪਈਆ ਜਿਹੜੇ ਸਾਡਾ ਐਸਸੀ ਭਾਈਚਾਰਾ ਵਾ, ਜਿਹੜੀਆਂ ਮੇਰੀਆਂ ਭੈਣਾਂ ਵਾ ਵੱਡੀਆਂ ਛੋਟੀਆਂ, ਉਹਨਾਂ ਨੂੰ ਇਕਵੰਜਾ ਸੌ ਰੁਪਈਆ ਸ਼ਗਨ ਸਕੀਮ ਦਿੱਤੀ ਜਾਊਗੀ ਸਾਡੇ ਵੱਲੋਂ।
ਹੂੰ ਜੀ ਹੂੰ
ਠੀਕ ਆ ਜੀ। ਤੇ ਇੱਥੇ ਇੱਕ ਵਾਰਡ ਦੇ ਵਿੱਚ ਕੈਂਪ ਲਗਾਇਆ ਜਾਊਗਾ, ਮਤਲਬ ਪੱਕੇ ਤੌਰ ਤੇ ਜਿਹੜੀਆਂ ਸਿਖਲਾਈ ਮਸ਼ੀਨਾਂ, ਠੀਕ ਆ, ਉਹ ਪ੍ਰੋਵਾਈਡ ਕਰਾਈਆਂ ਜਾਣਗੀਆਂ ਤੇ ਕੈਂਪ ਡੇਲੀ ਲੱਗਿਆ ਕਰੂਗਾ।
ਹੂੰ ਹੂੰ
ਜਿਹੜੀਆਂ ਮੇਰੀਆਂ ਭੈਣਾਂ ਸਿਲਾਈ ਦਾ ਕੰਮ ਕਰਨਾ ਚਾਹੁੰਦੀਆਂ, ਫ੍ਰੀ ਟ੍ਰੇਨਿੰਗ ਦਿੱਤੀ ਜਾਊਗੀ ਉਹਨਾਂ ਨੂੰ।
ਹੂੰ ਹੂੰ
ਹੋਰ ਤੁਹਾਡੀ ਸਾਫ਼ ਸੁਥਰੀ ਜਗ੍ਹਾ ਪੂਰਾ ਉਹਦੀ ਜ਼ਿੰਮੇਵਾਰੀ ਸਾਡੀ ਆ।
ਹੂੰ ਹੂੰ
ਠੀਕ ਹੈ ਜੀ। ਲਾਈਟਾਂ ਦਾ ਪ੍ਰਬੰਧ ਫੁੱਲ ਹੋਊਗਾ, ਚੌਵੀ ਘੰਟੇ ਤੁਹਾਨੂੰ ਮਤਲਬ ਸਿਕਿਉਰਿਟੀ ਹੋਊਗੀ, ਤੁਹਾਨੂੰ ਇਹ ਨਹੀਂ ਲੱਗੂਗਾ ਕਿ ਅਸੀਂ ਕਿਤੇ ਜੰਗਲ ਰਾਜ ਦੇ ਵਿੱਚ ਰਹਿੰਦੇ ਹਾਂ। ਇਹ ਸਾਡੀ ਸਾਰੀ ਜ਼ਿੰਮੇਵਾਰੀ ਅਸੀਂ ਚੁੱਕਦੇ ਹਾਂ ਜੀ।
ਹੂੰ
ਤੇ ਜੇ ਸਾਡੇ ਕੋਲ ਨਾ ਹੋ ਸਕਿਆ, ਅਸੀਂ ਅਗਲੀ ਵਾਰ ਵੋਟ ਮੰਗਣ ਨਹੀਂ ਆਵਾਂਗੇ ਤੁਹਾਡੇ ਕੋਲ।
ਪਿਤਾ ਜੀ ਜਾਣੇ ਮਾਨੇ ਪੱਤਰਕਾਰ ਨੇ, ਦਿਸ਼ਾ ਨਿਰਦੇਸ਼ ਕਿੱਦਾਂ ਦੇ ਮਿਲਦੇ ਪਏ ਆ?
ਹਾਂਜੀ, ਬਹੁਤ ਵਧੀਆ ਜੀ। ਮੇਰੇ ਪਿਤਾ ਜੀ ਨੇ ਸਾਨੂੰ ਸ਼ੁਰੂ ਤੋਂ ਹੀ ਸਿਖਾਇਆ ਵਾ ਕਿ ਕਦੇ ਕਿਸੇ ਦਾ ਮਾੜਾ ਨਹੀਂ ਕਰਨਾ।
ਹੂੰ ਹੂੰ
ਠੀਕ ਹੈ, ਨਾ ਹੀ ਅਸੀਂ ਮਾੜਾ ਕੀਤਾ ਵਾ। ਮੇਰੇ ਪਿਤਾ ਜੀ, ਤੁਹਾਨੂੰ ਤੇ ਪਤਾ ਜ਼ਿਆਦਾ, ਤੁਹਾਡਾ ਉਹਨਾਂ ਨਾਲ ਜ਼ਿਆਦਾ ਵਾਕਫੀ ਹੈ, ਹਨਾ।
ਹੂੰ
ਤੇ ਉਹਨਾਂ ਨੇ ਬਸ ਇਹੀ ਉਹਨਾਂ ਦਾ ਆਸ਼ੀਰਵਾਦ ਚਾਹੀਦਾ ਵਾ।
ਹੂੰ
ਜਿੱਦਾਂ ਦੇ ਉਹਨਾਂ ਨੇ ਸਾਨੂੰ ਜੋ ਸਿਖਾਇਆ ਸੀ, ਉਹਨਾਂ ਤੇ ਚੱਲਦੇ ਹਾਂ ਤੇ ਪਰਮਾਤਮਾ ਬਾਬਾ ਸ਼੍ਰੀ ਚੰਦ ਮਿਹਰ ਕਰੇ ਤੇ ਜਿੱਤ ਜਿੱਤ ਕਰਾਵੇ ਤਾਂ ਤਾਂ ਜੋ ਆਪਾਂ ਲੋਕਾਂ ਦੇ ਕੰਮ ਕਰੀਏ।
ਹੂੰ ਹੂੰ ਕੋਈ ਲੋਕਾਂ ਦੇ ਵਿੱਚ ਵਿਚਰੇ ਕੋਈ ਮੁਸ਼ਕਲਾਂ ਲੋਕਾਂ ਦੱਸੀਆਂ ਵੀ ਆਹ ਮੁਸ਼ਕਲਾਂ ਸਾਨੂੰ ਆ ਰਹੀਆਂ ਵਾ ਜਾਂ ਆਹ ਸਾਡੀਆਂ ਜਿਹੜੀਆਂ ਸਮੱਸਿਆਵਾਂ ਵਾ ਜਿਹਨੇ ਹਾਲੇ ਤੱਕ ਹੱਲ ਨਹੀਂ ਕੀਤੀ ਗਈਆਂ?
ਸਮੱਸਿਆਵਾਂ ਮੁਸ਼ਕਲਾਂ ਮਤਲਬ ਐਮਸੀ ਲੈਵਲ ਤੇ ਤੇ ਇਹੀ ਆ ਲੋਕਾਂ ਦੀਆਂ ਲਗਭਗ ਹੀ ਸਟਰੀਟ ਲਾਈਟਾਂ ਦਾ ਹੋ ਗਿਆ, ਕਣਕ ਦਾ ਵੀ ਇੱਕ ਕਣਕ ਦਾ ਮੁੱਦਾ ਸਭ ਤੋਂ ਮਤਲਬ ਵੱਡਾ ਮੁੱਦਾ ਵਾ।
ਹੂੰ ਹਾਂ
ਰਾਜਨੀਤੀ ਇੱਥੇ ਸਾਰੇ ਕਰਦੇ, ਆਪਾਂ ਰਾਜਨੀਤੀ ਨਹੀਂ ਕਰਾਂਗੇ।
ਹੂੰ
ਠੀਕ ਆ, ਆਜ਼ਾਦ ਉਮੀਦਵਾਰ ਆ ਤੇ ਕਣਕ ਵੱਧ ਤੋਂ ਵੱਧ ਜਿੰਨਿਆਂ ਦੀ ਕੱਟੀ ਗਈ ਹੈ, ਸਾਰਿਆਂ ਦੀ ਕੀਤੀ ਜਾਊਗੀ।
ਹੂੰ
ਜਿਹੜੇ ਗਰੀਬ ਪਰਿਵਾਰ ਲੋੜਵੰਦ ਆ, ਉਹਨਾਂ ਨੂੰ ਉਹਨਾਂ ਦੀ ਬਣਾਉਣ ਦੀ ਜ਼ਿੰਮੇਵਾਰੀ ਸਾਡੀ ਆ।
ਹੂੰ
ਅਸੀਂ ਆਪਣਾ ਪੂਰਾ ਜ਼ੋਰ ਲਾਵਾਂਗੇ। ਇੱਥੇ ਹੁੰਦਾ ਇੱਦਾਂ ਵਾ ਕਿ ਜੇ ਮੰਨ ਲਓ ਕਾਂਗਰਸ ਦੀ ਸਰਕਾਰ ਰਹੀ ਸੀ ਤੇ ਮੰਨ ਲਓ ਉਹ ਦੂਜਿਆਂ ਦੀ ਕੱਟ ਦਿੰਦੇ ਸੀ ਕਿ ਨਹੀਂ ਜੀ ਇਹ ਫਲਾਣੀ ਪਾਰਟੀ ਦੇ ਬੰਦੇ ਆ, ਤੇ ਦੂਜੀ ਆ ਜਾਂਦੀ ਉਹ ਕਹਿ ਦਿੰਦੇ ਜੀ ਫਲਾਣੀ ਪਾਰਟੀ ਉਹਨਾਂ ਦੀ ਕੱਟੀ ਗਈ।
ਹੂੰ
ਇਹ ਰਾਜਨੀਤੀ ਨਹੀਂ ਹੋਊਗੀ।
ਹੂੰ ਵਾਰਡ ਵਿੱਚ ਬਹੁਤ ਸਾਰੀਆਂ ਜਿਹੜੀਆਂ ਅਹ, ਜਿਹੜੀਆਂ ਵੋਟਾਂ ਵਾ ਉਹ ਕੱਟ ਕੇ ਦੂਸਰੇ ਇਲਾਕੇ 'ਚ ਗਈਆਂ, ਕੋਈ ਦਿੱਕਤ ਆਊਗੀ ਇਸ ਮਸ- ਵਿੱਚ?
ਚਲੋ ਦਿੱਕਤ ਤੇ ਥੋੜ੍ਹੀ ਬਹੁਤੀ ਹੁੰਦੀ ਆ, ਪਰ ਕੋਈ ਗੱਲ ਨਹੀਂ, ਜੇ ਰਾਜਨੀਤੀ ਵਿੱਚ ਆਏ ਇੰਨੀ ਦਿੱਕਤ ਝੱਲਣੀ ਪੈਂਦੀ ਹੈ ਸਾਰਿਆਂ ਨੂੰ ਫਿਰ।
ਹੂੰ ਹੂੰ ਅਹ, ਮੈਂ ਆਪਣੇ ਦਰਸ਼ਕਾਂ ਤੱਕ ਗੱਲ ਸਾਂਝੀ ਕਰਦਾ ਕਿਉਂਕਿ ਇਹ ਜਿਹੜਾ ਪਰਿਵਾਰ ਹੈਗਾ, ਇਹ ਧਰਮਵੀਰ ਸਿੰਘ ਮਲਹਾਰ ਜਿਹੜੇ ਜਾਣੇ ਮਾਨੇ ਸੀਨੀਅਰ ਪੱਤਰਕਾਰ ਨੇ, ਇਹ ਉਹਨਾਂ ਦਾ ਪਰਿਵਾਰ ਆ। ਰਾਜਨੀਤੀ ਵਿੱਚ ਪ੍ਰਵੇਸ਼ ਕੀਤਾ ਵਾ, ਲੋਕਾਂ ਤੇ ਆਸਾਂ ਬਹੁਤ ਆ ਤੇ ਜਿਹੜੀਆਂ ਇਹਨਾਂ ਦੀ ਸੋਚ ਆ ਉਹ ਇੱਕ ਵੱਖਰੀ ਸੋਚ ਆ ਵੀ ਅਸੀਂ ਆਪਣੀ ਜਿਹੜੀ ਵਾਰਡ ਨੂੰ, ਜਿਹੜਾ ਸਾਡਾ ਪਰਿਵਾਰ ਆ, ਇਹਨੂੰ ਅਸੀਂ ਬੁਲੰਦੀਆਂ ਤੱਕ ਲੈ ਜਾਣਾ, ਜਿਹੜੀਆਂ ਸਮੱਸਿਆਵਾਂ ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਊਗਾ। ਸਾਡੇ ਨਾਲ ਬਿੱਲਾ ਜੀ ਨਾਲ ਮੌਜੂਦ ਨੇ ਜਿਹੜੇ ਬੜੇ ਪੁਰਾਣੇ ਸਮੇਂ ਤੋਂ ਰਾਜਨੀਤੀ ਵਿੱਚ ਨੇ। ਬਿੱਲਾ ਜੀ, ਕਿਵੇਂ ਦੇਖਦੇ ਹੋ ਇਸ ਵਾਰਡ ਵਿੱਚ ਕਦੀ ਕੋਈ ਐਮਸੀ ਬਣਦਾ, ਕਦੀ ਕੋਈ ਐਮਸੀ ਬਣਦਾ, ਲੇਕਿਨ ਸਮੱਸਿਆ ਜਿਉਂ ਦੀ ਤਿਉਂ ਆ, ਤੁਸੀਂ ਇਹਨੂੰ ਕਿਸ ਤਰ੍ਹਾਂ ਦੇ ਹੱਲ ਕਰੋਗੇ ਨਾ?
ਦੀਪਾ ਜੀ, ਪਹਿਲਾਂ ਤੇ ਤੁਹਾਡੇ ਚੈਨਲ ਦਾ ਸਵਾਗਤ ਕਰਦਾ ਹਾਂ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਫਤਿਹ।
ਤੇ।
ਮੈਂ ਦੋ ਹਜ਼ਾਰ ਤਿੰਨ ਤੋਂ ਐਕਟਿਵ ਹਾਂ ਆਜ਼ਾਦ ਤੌਰ ਤੇ।
ਹੂੰ
ਮੈਂ ਮਹੱਲੇ ਦੀ ਸੇਵਾ ਕਰਨ ਦੇ ਚਾਹਵਾਨ ਹਾਂ।
ਹੂੰ
ਅੱਜ ਮੇਰਾ ਭਰਾ ਮਲਹਾਰ, ਮੇਰਾ ਛੋਟਾ ਭਰਾ ਵਾ, ਮੇਰੀ ਭਾਬੀ ਖਲੋਤੀ ਖਿਲਾਰਿਆ ਮਹੱਲੇ ਦੇ ਸਹਿਯੋਗ ਨਾਲ ਖਿਲਾਰਿਆ ਜੀ।
ਹੂੰ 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 ਹੂੰ
ਸਾਨੂੰ ਕੋਈ ਲਾਲਚ ਨਹੀਂ ਹੈਗਾ, ਅਸੀਂ ਕੋਈ ਪਾਰਟੀ ਬਾਜੀ ਤੋਂ ਨਹੀਂ। ਇੱਕ ਨਿਸ਼ਾਨ ਦੇ ਉੱਤੇ ਲੜਨਾ, ਚੋਣ ਨਿਸ਼ਾਨ ਜਹਾਜ਼ ਹੈ ਸਾਡਾ, ਕਿਸੇ ਪਾਰਟੀ ਪੱਖ ਦੇ ਵਿੱਚ ਨਹੀਂ ਲੜਦੇ।
ਹੂੰ ਜੀ।
ਅੱਜ ਅਸੀਂ ਲੜ ਕੇ ਮਹੱਲੇ ਦਾ ਇਲੈਕਸ਼ਨ ਜਿੱਤ ਕੇ ਮਹੱਲੇ ਦੇ ਸਹਿਯੋਗ ਦੇ ਨਾਲ ਵਿਕਾਸ ਦੇ ਕੰਮ ਕਰਾਂਗੇ।
ਹੂੰ
ਮੈਨੂੰ ਤਕਰੀਬਨ ਤੇਈ ਸਾਲ ਹੋ ਗਏ ਆ, ਮੈਂ ਅੱਜ ਤੱਕ ਕਿਸੇ ਦਾ ਮਾੜਾ ਨਾ ਕੀਤਾ, ਨਾ ਆਉਣ ਵਾਲੇ ਸਮੇਂ 'ਚ ਕਰਾਂਗਾ।
ਹੂੰ ਹੂੰ
ਮੈਂ ਛੋਟੇ ਵੀਰ ਨੂੰ ਨਾਲ ਮਲਹਾਰ ਨੂੰ ਆਪ ਹੱਥੀਂ ਇਸ ਕਦਮ ਚੁਕਾਇਆ
ਹੂੰ ਹੂੰ ਕੀ
ਤੇ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਮਹੱਲੇ ਦਾ ਕੰਮ ਜ਼ਰੂਰ ਕਰਾਂਗਾ। ਵਾਰਡ ਨੰਬਰ ਤੇਈ ਦੇ ਵਿੱਚ ਸਰਬ ਸਾਂਝੀ ਜਿਹੜੇ ਆ, ਜਾਤੀਵਾਦ ਛੱਡ ਕੇ ਕੋਈ ਇੱਥੇ ਸਾਰੇ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੀਆਂ ਬਰਾਦਰੀਆਂ ਰਹਿੰਦੀਆਂ।
ਹੂੰ ਹੂੰ ਹੂੰ
ਅਸੀਂ ਕੋਈ ਬਰਾਦਰੀ ਪੱਖ ਨਹੀਂ ਜਾਣ ਜਾਣਦੇ, ਅਸੀਂ ਮਹੱਲਾ ਆਪਣਾ ਜਿਹੜਾ ਫਰਜ਼ ਜਾਣਦੇ ਹਾਂ।
ਹੂੰ ਹੂੰ ਹੂੰ
ਮਹੱਲੇ ਦੀ ਸੇਵਾ ਰਲ ਮਿਲ ਕੇ ਕਰਾਂਗੇ। ਆਉਣ ਵਾਲਾ ਜਿਹੜਾ ਸਮਾਂ ਵਾ ਉਹ ਜਨਤਾ ਸਾਨੂੰ ਸਹਿਯੋਗ ਦੇਵੇ ਤੇ ਵੱਧ ਤੋਂ ਵੱਧ ਅਸੀਂ ਜਨਤਾ ਨੂੰ ਸਹਿਯੋਗ ਦੇਵਾਂਗੇ।
ਹੂੰ ਹੂੰ
ਆਉਣ ਵਾਲਾ ਸਮਾਂ ਬਹੁਤ ਸਵਾ ਸਾਡੇ ਵਾਸਤੇ ਵੀ ਚੰਗਾ ਹੋਵੇ, ਮਹੱਲੇ ਵਾਸਤੇ ਚੰਗਾ ਹੋਵੇ।
ਹੂੰ
ਨਸ਼ਿਆਂ ਤੋਂ ਅਸੀਂ ਇੱਕ ਸਾਈਡ 'ਤੇ ਹੋ ਗਏ, ਨਾ ਸ਼ਰਾਬ ਨਾ ਕੋਈ ਨਸ਼ਾ, ਨਾ ਅਸੀਂ ਦੇਣਾ ਵਾ ਤੇ ਨਾ ਅਸੀਂ ਕੋਈ ਪੈਸੇ ਦੇ ਰਾਜਨੀਤੀ ਕਰਨੀ ਆ।
ਹੂੰ ਜੀ ਬਿਲਕੁਲ।
ਅਸੀਂ ਹੱਥ ਜੋੜ ਕੇ ਹਰ ਇੱਕ ਇਨਸਾਨ ਦੇ ਵੋਟ ਲੈਣੀ ਆ।
ਹੂੰ
ਵੋਟ ਦਾ ਹਰ ਇੱਕ ਦਾ ਅਧਿਕਾਰ ਆ। ਅਸੀਂ ਉਹ ਅਧਿਕਾਰ ਨੂੰ ਇੱਕ ਬੁਲੰਦੀਆਂ 'ਤੇ ਪਹੁੰਚਾ ਕੇ ਤੇ ਮੁਹੱਲੇ ਦਾ ਨਾਂ ਰੋਸ਼ਨ ਕਰਕੇ ਵਾਰਡ ਨੰਬਰ ਤੇਈ ਦੇ ਵਿੱਚ ਬਾਹਰੀ ਉਮੀਦਵਾਰ ਨੂੰ, ਜਿਹੜਾ ਬਾਰ-ਬਾਰ ਪਾਰਟੀਆਂ ਬਦਲ ਕੇ, ਚੋਲੇ ਬ- ਆਪਣੇ ਬਦਲ ਕੇ, ਪੱਗਾਂ ਬਦਲ ਕੇ ਆਉਂਦਾ ਵਾ, ਉਹਨੂੰ ਮੁਹੱਲਾ ਆਪ ਇਸ ਵਕਤ ਖੁੱਡੇ ਲਾਈਨ ਲਾ ਕੇ ਤੇ ਸਾਡਾ ਸਵਾਗਤ ਕਰਕੇ ਅਸੀਂ ਮੁਹੱਲੇ ਦਾ ਪੂਰਾ ਸਵਾਗਤ ਕਰਾਂਗੇ ਤੇ ਆਉਣ ਵਾਲਾ ਸਮਾਂ ਪਰਮਾਤਮਾ ਸਾਨੂੰ।
ਹੂੰ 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 ਬਹੁਤ ਵਧੀਆ, ਬਹੁਤ ਵਧੀਆ ਸੋਚ ਹੈ ਜੀ ਇਹਨਾਂ ਦੀ, ਬਹੁਤ ਵਧੀਆ ਸੋਚ ਆ ਵੀ ਇਸ ਮਹੱਲੇ ਦਾ ਵਿਕਾਸ ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ। ਹਰਮਨ, ਕਿਵੇਂ ਦੇਖਦੇ ਹੋ, ਹਮੇਸ਼ਾ ਹੀ ਜਦੋਂ ਵੀ ਐਮਸੀ ਚੋਣਾਂ ਆਉਂਦੀਆਂ ਤੇ ਜਿਹੜੀ ਸੱਤਾਧਾਰੀ ਪਾਰਟੀ ਹੁੰਦੀ ਸੀ ਉਹੀ ਆਪਣੇ ਜਿਹੜੇ ਉਮੀਦਵਾਰ ਬਣਾਉਂਦੀ ਤੇ ਉਹੀ ਜਿਤਾਉਂਦੀ ਹੁੰਦੀ ਸੀ। ਐਰਕਾ ਪਹਿਲੀ ਵਾਰ ਹੋਇਆ ਵਾ ਵੀ ਪ੍ਰਸ਼ਾਸਨ ਵੱਲੋਂ ਹ- ਅਹ ਜਿਹੜੀਆਂ ਵੋਟਾਂ ਕਰਾਈ ਜਾ ਰਹੀਆਂ ਵਾ ਤੇ ਵੱਖ ਵੱਖ ਵਾਰਡਾਂ ਤੋਂ ਪੱਚੀ ਦੀ ਪੱਚੀ ਵਾਰਡਾਂ 'ਚੋਂ ਜਿਹੜੇ ਕੈਂਡੀਡੇਟ ਖਲੋਤੇ ਆ।
ਹਾਂਜੀ, ਇਹ ਬਹੁਤ ਵਧੀਆ ਆਪਣੇ ਜਿਹੜੇ ਚੋਣ ਕਮਿਸ਼ਨ ਆਪਣੇ ਡਿਪਟੀ ਸਾਹਿਬ, ਐਸਡੀਐਮ ਸਾਹਿਬ, ਇਹਨਾਂ ਦਾ ਬਹੁਤ ਵਧੀਆ ਉਪਰਾਲਾ ਵਾ ਕਿ ਹਰ ਵਰਗ ਨੂੰ ਮੌਕਾ ਦਿੱਤਾ ਵਾ ਇਹਨਾਂ ਨੇ ਇਸ ਵਾਰ।
ਹੂੰ ਹੂੰ ਹੂੰ
ਕਿ ਅਸੀਂ ਅਸੀਂ ਤੇ ਆਮ ਜਿਹੇ ਘਰ ਤੋਂ, ਤੁਹਾਨੂੰ ਪਤਾ ਹੀ ਆ, ਆਮ ਜਿਹੇ ਘਰ ਤੋਂ ਉੱਠੇ ਹੋਏ ਲੋਕ ਆ ਅਸੀਂ, ਠੀਕ ਆ।
ਹੂੰ
ਇਹਨਾਂ ਦਾ ਵੀ ਤੁਹਾਨੂੰ ਪਤਾ ਹੀ ਆ, ਇਹ ਮੇਰੇ ਤਾਇਆ ਜੀ ਨੇ, ਸ਼ੁਰੂ ਤੋਂ ਅਸੀਂ ਇਹ ਸਾਡੇ ਨਾਲ ਤੇ ਅਸੀਂ ਇਹਨਾਂ ਨਾਲ, ਸਾਡੇ ਨਾਲ ਪਰਿਵਾਰ ਵਾਲੀ ਸਾਂਝ ਆ ਤੇ ਬਹੁਤ ਵਧੀਆ ਵਾ, ਮਤਲਬ ਲੋਕਾਂ ਨੇ ਲੋਕਾਂ ਦਾ ਸਾਥ ਚਾਹੀਦਾ ਹੁਣ ਆਪਾਂ ਨੂੰ ਤੇ ਮਹਾਰਾਜ ਸੁੱਖ ਰੱਖੇ।
ਹੂੰ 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 ਬਿਲਕੁਲ ਬਿਲਕੁਲ। ਹੂੰ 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 ਆਖਰ ਦੇ ਵੋਟਰਾਂ ਨੂੰ ਕੀ ਅਪੀਲ ਹੈ?
ਵੋਟਰਾਂ ਨੂੰ ਇਹੀ ਅਪੀਲ ਹੈ ਕਿ ਰਾਜਨੀਤੀ ਚੰਗੀ ਚੁਣੋ, ਤੇ ਅਸੀਂ ਤੁਹਾਡਾ ਕੰਮ ਕਰਾਂਗੇ ਪਹਿਲ ਦੇ ਆਧਾਰ ਤੇ। ਇਹ ਨਹੀਂ ਕਿ ਅਸੀਂ ਰਾਜਨੀਤੀ ਕਰਾਂਗੇ ਕਿ ਮਤਲਬ ਜਿੱਦਾਂ ਆ ਕਰਦੇ ਰਹੇ ਆ, ਨਾ ਤੇ ਆਪਾਂ ਕੋਈ ਸ਼ਰਾਬ ਵੰਡਣੀ ਆ, ਠੀਕ ਆ, ਨਾ ਹੀ ਅਸੀਂ ਪੈਸੇ ਦੇ ਕੇ ਖਰੀਦਣ ਜੋਗੇ ਆ ਤੇ ਨਾ ਹੀ ਖਰੀਦਣੇ ਆ ਕੋਈ ਵੋਟਾਂ।
ਹੂੰ ਹੂੰ
ਤੁਹਾਨੂੰ ਸਾਰਿਆਂ ਨੂੰ ਅਪੀਲ ਆ ਕਿ ਇੱਕ ਵਾਰ ਸਾਨੂੰ ਮੌਕਾ ਦਿਓ ਤਾਂ ਜੋ ਅਸੀਂ ਤੁਹਾਡੇ ਕੰਮ ਕਰਾਵਾਂਗੇ। ਇਹ ਨਹੀਂ ਕਿ ਗੱਲਾਂ ਹੀ ਆ ਸਾਡੀਆਂ, ਤੁਹਾਨੂੰ ਪਤਾ ਹੀ ਆ ਉਹਨਾਂ ਦਾ ਵੀ ਸ਼ੁਰੂ ਤੋਂ ਜਿਹੜੇ ਤੁਹਾਡੇ ਵਿੱਚ ਵਿਚਰਦੇ ਆਏ ਨੇ, ਇੱਕ ਫੋਨ ਤੇ ਤੁਹਾਡੇ ਮਸਲੇ ਹੱਲ ਕਰਦੇ ਰਹੇ ਨੇ ਬਲਵਿੰਦਰ ਸਿੰਘ ਜੀ ਤਾਇਆ ਜੀ ਨੇ ਮੇਰੇ, ਤੇ ਇਦਾਂ ਹੀ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਨਾਲ ਖੜੇ, ਅਸੀਂ ਇਹਨਾਂ ਨਾਲ ਖੜੇ ਆ ਤੇ ਤੁਹਾਡਾ ਕੰਮ ਪਹਿਲ ਦੇ ਆਧਾਰ ਤੇ ਹੋਊਗਾ।
ਹੂੰ ਹੂੰ
ਕੋਈ ਇਹ ਨਹੀਂ ਕੀਤਾ ਜਾਊਗਾ ਕਿ ਇਹ ਬੰਦਾ ਫਲਾਣੀ ਪਾਰਟੀ ਦਾ ਵਾ। ਤੁਹਾਨੂੰ ਇਹੀ ਅਪੀਲ ਆ ਕਿ ਤੁਸੀਂ ਦੋ ਤਰੀਕ ਨੂੰ ਇੱਕ ਨੰਬਰ ਜਹਾਜ਼ ਵਾਲਾ ਬਟਨ ਨੱਪ ਕੇ, ਤੁਹਾਡਾ ਸਿਰਫ ਇੰਨਾ ਕੰਮ ਆ, ਬਾਕੀ ਕੰਮ ਸਾਰਾ ਸਾਡੇ ਤੇ ਛੱਡ ਦਿਓ, ਤੁਹਾਡਾ ਸਾਰੇ ਕੰਮ ਹੋਣਗੇ।
ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਵਾਰਡ ਨੰਬਰ ਤੇਈ ਦੇ ਵੱਲੋਂ ਜਿਹੜੀ ਅਪੀਲ ਕੀਤੀ ਗਈ ਆ ਭੈਣ ਜੀ ਸਿਮਰਜੀਤ ਕੋਲੋਂ, ਉਹਨਾਂ ਦੇ ਬੇਟੇ ਵੱਲੋਂ ਤੇ ਨਾਲ ਉਹਨਾਂ ਸਪੋਰਟਰ ਜਿਹੜੇ ਬਲਵਿੰਦਰ ਸਿੰਘ ਬਿੱਲਾ, ਜਿਹੜੇ ਪੁਰਾਣੇ ਵਰਕਰ ਨੇ, ਪੁਰਾਣੇ ਲੀਡਰ ਰਾਜਨੀਤੀ ਹੈ। ਇਸ ਹਲਕੇ ਦੇ ਜਿਹੜੇ ਦੂਸਰੇ ਕੈਂਡੀਡੇਟ ਆ, ਮੰਝੇ ਹੋਏ ਖਿਡਾਰੀ ਨੇ, ਬੜਾ ਪੁਰਾਣੀ ਰਾਜਨੀਤੀ ਵਿੱਚ ਇਹਨਾਂ ਦਾ ਸਫ਼ਰ ਆ। ਵਾਰਡ ਜਿਹੜੀ ਤੇਈ ਆ, ਇਹਦੇ ਵਿੱਚ ਇਹਨਾਂ ਦਾ ਚੋਣ ਨਿਸ਼ਾਨ ਜਹਾਜ਼ ਵੱਲੋਂ ਇਹ ਚੋਣ ਲੜਦੇ ਪਏ ਆ ਤੇ ਜਿਹੜੀ ਸਮੱਸਿਆਵਾਂ ਵਾ ਉਹ ਵੀ ਤੁਹਾਨੂੰ ਦੱਸਦੀਆਂ ਵਾ, ਜਿਹੜੇ ਇਹਨਾਂ ਦੇ ਮੁੱਦੇ ਉਹ ਵੀ ਦੱਸਦੇ ਆ, ਜਿਹੜੀ ਇਹਨਾਂ ਸੋਚ ਹੈ ਉਹ ਵੀ ਤੁਹਾਨੂੰ ਸਾਹਮਣੇ ਦੱਸਦੀ ਆ। ਹੁਣ ਵੇਖਣਾ ਤੁਸੀਂ ਆ ਵੀ ਕਿਹਨੂੰ ਵੋਟ ਪਾ ਕੇ ਜਿਤਾਉਣਾ ਵਾ। ਕੁਲਦੀਪ ਸਿੰਘ ਦੀਪਾ, KHABAR HUN TAK ਚੈਨਲ, ਤਰਨਤਾਰਨ।